ਸੋ ਅੱਜ ਉਧਰ ਤਕੜਾ ਕੰਮ ਆ। ਪੰਜਾਬ 'ਚ ਸੀਗੇ ਅੱਜ ਟੂਰਨਾਮੈਂਟ, ਕਿਉਂਕਿ ਛੰਨਾ ਵਾਲਾ ਭੂਰੀ ਵੀ ਨਹੀਂ ਗਿਆ, ਉਹ ਵੀ ਪੰਜਾਬ 'ਚ ਹੀ। ਜੀ ਕਿੱਦਾਂ ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਅੱਜ ਵੀ ਸਿਰਾ ਹੀ ਲੱਗਣਾ, ਮੈਂ ਕਹਾਂ ਵੀ ਟੌਪ ਦੇ ਮੇਲੇ ਤੇ ਟੌਪ ਦੇ ਮੈਚ ਹੋਣੇ ਆ ਮਿੱਤਰੋ। ਅੱਜ ਵੀ ਜੋ ਹੈ ਕਮਾਲ ਦੇ ਮੈਚ ਆ। ਅੱਜ ਜੋ ਹੈ ਸ਼ੀਲੂ ਹੋਣਿਆਂ ਦਾ ਤਾਂ ਸਿਰਾ ਲੱਗੀ ਜਾਂਦਾ, ਉਧਰ ਮੈਚ ਕੈਨੇਡਾ 'ਚ ਤਾਂ ਹੋ ਹੀ ਰਹੇ ਆ ਫਾਈਨਲ ਤੇ, ਮੈਨੂੰ ਲੱਗਦਾ ਸੈਮੀ ਵੀ ਅਜੇ ਪਿਆ ਹੋਣਾ ਜਦੋਂ ਵੀਡੀਓ ਆਪਾਂ ਅਪਲੋਡ ਕਰ ਰਹੇ ਆ। ਸੋ ਉਧਰ ਤਾਂ ਮਿੱਤਰੋ ਅੰਦਾਜ਼ ਵੱਖਰਾ ਹੀ ਹੋਇਆ ਹੋਇਆ, ਟੋਰਾਂਟੋ ਦੀ ਟੀਮ ਭਾਰੀ ਆ ਜੱਗੂ ਹੋਣਿਆਂ ਦੀ ਮਿੱਤਰੋ, ਸ਼ੀਲੂ ਦੀ ਟੀਮ 'ਚ ਬੁਲਟ ਆ ਗਿਆ, ਅੱਜ ਖੇਡ ਵੀ ਰਿਹਾ ਹੋਣਾ ਮਿੱਤਰੋ ਉਹ। ਸੋ ਉਧਰ ਵੀ ਅੱਤ ਲੱਗ ਰਹੀ ਆ ਕੈਨੇਡਾ 'ਚ, ਪਰ ਮੈਚ ਜਿਹੜੇ ਅੱਜ ਹੋਣੇ ਆ ਉਹਨਾਂ ਬਾਰੇ ਵੀ ਤੁਹਾਨੂੰ ਦੱਸ ਦਿੰਨੇ ਆ। ਪਿੰਡ ਝਾੜੋਂ ਦੇ ਵਿੱਚ ਸੰਗਰੂਰ ਇਲਾਕੇ 'ਚ ਮਿੱਤਰੋ ਕਬੱਡੀ ਓਪਨ ਦੇ ਮੈਚ ਆ। 23,000 ਪਹਿਲਾ ਇਨਾਮ ਆ ਤੇ ਦੂਜਾ ਇਨਾਮ 18,000 ਆ ਤੇ ਤਿੰਨ ਖਿਡਾਰੀ ਬਾਹਰੋਂ ਆ। ਅੱਜ ਝਾੜੋਂ 'ਚ ਮਿੱਤਰੋ ਕਬੱਡੀ ਓਪਨ ਦੇ ਮੈਚ ਹੋਣੇ ਆ। ਇਹ ਵੀ ਟੂਰਨਾਮੈਂਟ ਟੌਪ ਦਾ, ਅੱਜ 16 ਜੂਨ ਨੂੰ ਜਾਣੀ ਕਿ ਇਹ ਵੀ ਜੋ ਆ ਕਬੱਡੀ ਕੱਪ ਕਰਵਾਇਆ ਜਾ। ਮਿੱਤਰੋ, ਅੱਜ ਜੋ ਟੂਰਨਾਮੈਂਟ ਆ ਨਾ, ਅੱਜ ਸ਼ੋਅ ਮੈਚ ਹੋਣਾ ਅਗਾੜਾ ਪਛਾੜਾ ਸਾਹਿਬ ਦੇ ਵਿੱਚ। ਇਹਦਾ ਜੋ ਆਪਾਂ ਨੂੰ ਪੋਸਟਰ ਨਹੀਂ ਮਿਲਿਆ ਵੀ ਕਿੱਦਾਂ ਜੋ ਹੈ ਸ਼ੋਅ ਮੈਚ ਕਿਹਦਾ ਕਿਹਦੇ ਨਾਲ ਆ ਜਾਂ ਕਿਹੜੇ ਕਿਹੜੇ ਪਲੇਅਰ ਖੇਡਣੇ ਆ, ਪਰ ਮਿੱਤਰੋ ਇੱਥੇ ਵੀ ਜੋ ਹੈ ਅੱਜ ਅਗਾੜਾ ਪਛਾੜਾ 'ਚ ਵੀ ਵੱਡਾ ਸ਼ੋਅ ਮੈਚ ਹੋਣਾ। ਇਹ ਵੀ ਟੂਰਨਾਮੈਂਟ ਟੌਪ ਦਾ ਅੱਜ। ਪਰ ਬਾਬਾ ਭਜਾਣਾ ਸਾਹਿਬ ਜੀ ਕਬੱਡੀ ਸ਼ੋਅ ਮੈਚ ਇੱਥੇ ਵੀ ਮਿੱਤਰੋ ਅੱਜ ਧਾਰੀਵਾਲ 'ਚ ਸਹੀ ਕਹੀਏ ਤਾਂ ਬਈ ਵੱਡਾ ਸ਼ੋਅ ਮੈਚ ਕਰਵਾਇਆ ਜਾ ਰਿਹਾ। ਇੱਕ ਪਾਸੇ ਕਬੱਡੀ ਕਲੱਬ ਧਾਰੀਵਾਲ ਦੀ ਟੀਮ ਆ ਤੇ ਦੂਜੇ ਪਾਸੇ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲੀ ਦੀ ਟੀਮ ਮਿੱਤਰੋ ਤੁਹਾਨੂੰ ਦੇਖਣ ਨੂੰ ਮਿਲਣੀ ਆ। ਦਬੁਰਜੀ ਵਾਲਾ ਦੀਪ ਹੋ ਗਿਆ, ਬਹੁਤ ਤਗੜੇ ਤਗੜੇ ਮੱਲ ਮਿੱਤਰੋ ਅੱਜ ਇਸ ਟੂਰਨਾਮੈਂਟ ਤੇ ਤੁਹਾਨੂੰ ਕਮਾਲਾਂ ਕਰਦੇ ਦੇਖਣ ਨੂੰ ਮਿਲਣਗੇ। ਸੋ ਇਹ ਵੀ ਟੂਰਨਾਮੈਂਟ ਟੌਪ ਦਾ। ਅੱਜ ਇਹ ਸੀ ਮਿੱਤਰੋ ਕਬੱਡੀ ਕੱਪ ਸਿਰੇ ਦੇ। ਬਾਕੀ ਜੇ ਹੋਰ ਕਿਤੇ ਵੱਡਾ ਮੇਲਾ ਹੋਇਆ ਅੱਜ, ਉਹ ਵੀ ਤੁਸੀਂ ਕਲੀਅਰ ਕਰ ਸਕਦੇ ਹੋ। ਵੈਸੇ ਤਾਂ ਅੱਜ ਕੈਨੇਡਾ 'ਚ ਹੀ ਅੱਤ ਹੋ ਰਹੀ ਆ ਮਿੱਤਰੋ, ਉਧਰ ਹੀ ਜੋ ਹੈ ਟੌਪ ਟੌਪ ਦੇ ਮੱਲ ਖੇਡ ਰਹੇ ਆ। ਸੋ ਉਮੀਦ ਆ ਵੀ 10-11 ਵਜੇ ਤੁਹਾਨੂੰ ਪਤਾ ਵੀ ਲੱਗ ਜਾਣਾ ਵੀ ਕਿਹੜੀ ਟੀਮ ਜਿੱਤ ਗਈ ਆ। ਸੋ ਅੱਜ ਉਧਰ ਤਕੜਾ ਕੰਮ ਆ। ਪੰਜਾਬ 'ਚ ਸੀਗੇ ਅੱਜ ਟੂਰਨਾਮੈਂਟ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਆ ਰਹੇ ਆ ਦੋ ਤਿੰਨ ਹੋਰ ਵੱਡੇ ਕੱਪ, ਜਿੰਨਾ ਕੱਪਾਂ ਤੇ ਮਿੱਤਰੋ ਵੱਡੇ ਵੱਡੇ ਮੱਲ ਪੰਜਾਬ 'ਚ ਵੀ ਜਿੰਨੇ ਕੁ ਹੈਗੇ ਆ ਉਹ ਜੋ ਆ ਕਮਾਲਾਂ ਕਰਨਗੇ, ਕਿਉਂਕਿ ਛੰਨਾ ਵਾਲਾ ਭੂਰੀ ਵੀ ਨਹੀਂ ਗਿਆ, ਉਹ ਵੀ ਪੰਜਾਬ 'ਚ ਹੀ। ਮਿੱਤਰੋ ਜਲਦੀ ਅਪਡੇਟ ਤੁਹਾਡੇ ਤੱਕ ਪਹੁੰਚਾਵਾਂਗੇ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਧੰਨਵਾਦ।